ਸਤਿ ਸ਼੍ਰੀ ਅਕਾਲ, Kalyan TV Punjab ਵੇਖ ਰਹੇ ਹੋ ਤੁਸੀਂ। ਤੇ ਬਠਿੰਡਾ ਦੇ ਵਿੱਚ State Institute of Hotel Management ਦੇ ਵੱਲੋਂ ਜੈਪਾਲਗੜ੍ਹ ਦੇ ਵਿੱਚ ਸਟੇਡੀਅਮ ਦੇ ਨੇੜੇ ਇੱਕ ਮੇਲੇ ਦਾ ਆਯੋਜਨ ਕੀਤਾ ਗਿਆ। ਦੱਸ ਦਈਏ ਕਿ ਇਸ ਮੇਲੇ ਦੇ ਵਿੱਚ ਜਿੱਥੇ ਸ਼ਨੀਵਾਰ ਤੇ ਐਤਵਾਰ ਇਹ ਮੇਲਾ ਲੱਗਦਾ ਹੈ, 10 ਤੋਂ ਲੈ ਕੇ ਰਾਤ 8 ਵਜੇ ਤੱਕ ਇੱਥੇ ਸਿਖਲਾਈ ਦਿੱਤੀ ਜਾਂਦੀ ਹੈ। ਤਾਂ ਜਿਹੜੇ ਲੋਕ ਜਾਂ ਜਿਹੜੇ ਵਿਦਿਆਰਥੀ ਜਿਹੜੇ ਨੇ ਹੋਟਲ ਮੈਨੇਜਮੈਂਟ ਦੇ ਨਾਲ ਜੁੜੇ ਕੋਰਸ ਕਰਨਾ ਚਾਹੁੰਦੇ ਨੇ, ਤਾਂ ਇੱਥੇ ਆ ਕੇ ਸਿਖਲਾਈ ਲੈ ਸਕਦੇ ਨੇ। ਡਿਪਲੋਮਾ ਕੋਰਸ ਕਰਨਾ ਉਹ ਵੀ ਕਰ ਸਕਦੇ ਨੇ, ਜਿਸ ਜ਼ਰੀਏ ਕਿ ਉਹ ਆਪਣਾ ਰੁਜ਼ਗਾਰ ਤੋਰ ਸਕਦੇ ਨੇ। ਤੇ ਇਸੇ ਨੂੰ ਲੈ ਕੇ ਜਾਣਕਾਰੀ ਦਿੰਦਿਆਂ ਹੋਇਆਂ ਜਿਹੜੇ ਪ੍ਰਬੰਧਕ ਨੇ ਤੇ ਸਟਾਫ ਹੈ, ਉਹਨਾਂ ਦਾ ਇਹ ਕਹਿਣਾ ਹੈ ਕਿ ਬੱਚਿਆਂ ਦੇ ਲਈ ਤੇ ਜਿਹੜੇ ਲੋਕ ਇਸ ਕੰਮ ਦੇ ਵਿੱਚ ਅੱਗੇ ਆਉਣਾ ਚਾਹੁੰਦੇ ਨੇ, ਉਹਨਾਂ ਦੇ ਲਈ ਬੜਾ ਵਧੀਆ ਮੌਕਾ ਹੈ। ਬੇਰੁਜ਼ਗਾਰੀ ਜਿਹੜੀ ਉਹ ਕਾਫੀ ਜ਼ਿਆਦਾ ਵੱਧ ਗਈ ਹੈ, ਪਰ ਹੱਥੀਂ ਕੰਮ ਕਰਨਾ ਸਿੱਖ ਕੇ ਜਿਹੜੇ ਲੋਕ ਨੇ, ਜਿਹੜੇ ਨੌਜਵਾਨ ਨੇ, ਉਹ ਆਪਣੇ ਰੁਜ਼ਗਾਰ ਦਾ ਖੁਦ ਸਾਧਨ ਬਣ ਸਕਦੇ ਨੇ। ਤੇ ਇਸੇ ਦੀ ਤਰ੍ਹਾਂ ਉਹਨਾਂ ਦਾ ਇਹ ਕਹਿਣਾ ਹੈ ਕਿ ਜੈਪਾਲਗੜ੍ਹ ਦੇ ਵਿੱਚ ਸਟੇਡੀਅਮ ਦੇ ਨੇੜੇ State Institute of Hotel Management ਦੇ ਵੱਲੋਂ ਇਸ ਦਾ ਆਯੋਜਨ ਕੀਤਾ ਗਿਆ। ਇਸ ਮੇਲੇ ਦੇ ਵਿੱਚ ਪਹੁੰਚ ਕੇ ਜਿਹੜੇ ਲੋਕ ਨੇ ਉਹ ਸਿਖਲਾਈ ਲੈ ਸਕਦੇ ਨੇ ਤੇ ਇਸ ਦੇ ਨਾਲ ਹੀ ਆਉਣ ਵਾਲੇ ਸਮੇਂ ਦੇ ਵਿੱਚ ਆਪਣਾ ਰੁਜ਼ਗਾਰ ਖੁਦ ਤੋਰ ਵੀ ਸਕਦੇ ਨੇ।
ਨੂੰ ਅਸੀਂ Institute of Hotel Management Catering Technology ਤੋਂ ਇੱਕ ਉਪਰਾਲਾ ਕੀਤਾ ਸੀ, ਜਿੱਥੇ ਅਸੀਂ ਇੱਕ ਮੇਲਾ ਲਾਇਆ ਹੈ। ਇਹ ਮੇਲਾ ਜਿਹੜਾ ਹੈ ਸਾਡਾ ਖਾਣ ਪੀਣ ਦੇ ਸੰਬੰਧਿਤ ਹੈ। ਸਾਡੇ ਜਿਹੜੇ HSRT students ਵਗੈਰਾ ਹੈਗੇ ਨੇ, ਉਹਨਾਂ ਦੇ ਐਂਟਰਪ੍ਰੈਨਰਸ਼ਿਪ ਦੇ ਲਾਗੇ ਕਿ ਉਹ ਆਪਣੀ ਦੁਕਾਨਾਂ ਜਿਹੜੀਆਂ ਪਾਈਆਂ ਨੇ, ਉਹਨਾਂ ਦੇ ਥੋੜਾ ਜਿਹਾ ਇੱਕ ਪਲੇਟਫਾਰਮ ਦਿੱਤਾ ਹੋਇਆ ਹੈਗਾ। ਤੇ ਇੱਥੇ ਕਾਫੀ ਸਾਰੇ ਬੱਚੇ ਆਏ ਨੇ ਜਿਨ੍ਹਾਂ ਨੇ ਆਪਣੇ ਆਪਣੇ ਸਟਾਲਸ ਲਗਾਏ ਨੇ। ਮਤਲਬ ਪਾਵ ਭਾਜੀ ਹੈਗੀ ਹੈ, ਕੁਲਚੇ ਹੈਗੇ ਨੇ, ਕੇਕਸ ਹੈ, ਬਿਸਕਿਟਸ ਨੇ ਤੇ ਨਾਲੇ ਪੀਜ਼ਾ, ਬਰਗਰ ਔਰ ਚਨੇ ਭਟੂਰੇ, ਅੱਛੀ ਅੱਛੀ ਚੀਜ਼ਾਂ ਨੇ ਜਿਹੜੀ ਖਾਣ ਪੀਣ ਵਿੱਚ ਮਜ਼ਾ ਵੀ ਆਏਗਾ। ਬੜੀ ਹਾਈਜੀਨਿਕਲੀ ਬਣਾ ਰਹੇ ਨੇ ਤੇ ਸੇਲ ਕਰ ਰਹੇ ਨੇ। ਕੋਈ ਐਕਸਪੈਂਸਿਵ ਵੀ ਨਹੀਂ ਹੈਗਾ, ਕਾਫੀ ਮਤਲਬ ਕੀ ਕਹਿ ਸਕਦੇ ਹਾਂ, ਘੱਟ ਰੀਜ਼ਨੇਬਲ ਰੇਟ ਤੇ ਸਰਵਿਸ ਹੋਈ ਜਾ ਰਹੀ ਹੈ।
ਜਿਹੜੇ ਸਟੂਡੈਂਟ ਹੈਗੇ, ਇਹ ਪਾਸ ਆਊਟ ਹੋਏ ਕਿ ਅਜੇ ਮੌਜੂਦਾ?
ਨਹੀਂ, ਇੱਕ ਅੱਧਾ ਸਟਾਲ ਹੈਗਾ ਜਿਹੜਾ ਮੌਜੂਦਾ ਹੈਗਾ, ਜਿਹੜਾ ਮੇਰਾ ਬੱਚਾ ਕਰ ਰਿਹਾ, ਉਹਨੂੰ ਵੀ ਮੌਕਾ ਦਿੱਤਾ ਹੈ। ਬਾਕੀ ਸਾਰੇ ਪਾਸ ਆਊਟ ਨੇ। ਕਈ ਪਲੇਸਡ ਹੈਗੇ ਨੇ, ਜਿਵੇਂ ਬੀਕਾਨੇਰ ਸਟਾਲ ਵਿੱਚ ਮੇਰੇ ਦੋ ਬੱਚੇ ਨੇ ਜਿਨ੍ਹਾਂ ਨੂੰ ਪਲੇਸਮੈਂਟ ਮਿਲੀ ਸੀ। ਬੀਕਾਨੇਰ ਜਿਹੜਾ ਇੱਕ ਦੋ ਦੁਕਾਨਾਂ ਹੈਗੀਆਂ ਨੇ ਬਠਿੰਡਾ 'ਚ ਖੁੱਲੀਆਂ, ਉਹਨਾਂ ਵਿੱਚ ਕੰਮ ਕਰਦੇ ਨੇ, ਉਹਨਾਂ ਨੇ ਆ ਕੇ ਸਟਾਲ ਲਗਾਈ ਹੈ। ਮੇਰੇ third year pass out students ਨੇ ਜਿਹੜੇ ਡਿਗਰੀ ਕਰਕੇ ਗਏ ਨੇ, ਮੈਨੇਜਮੈਂਟ ਟ੍ਰੇਨੀ ਬਣੇ ਨੇ, ਉਹਨਾਂ ਨੇ ਵੀ ਸਟਾਲ ਲਗਾਈ ਹੈ।
Total stall?
15 ਖਾਣ ਪੀਣ ਦੀ ਸਟਾਲਾਂ ਨੇ। ਇੱਕ ਟਰੀ ਲਵਰ ਸੁਸਾਇਟੀ ਨੂੰ ਵੀ ਸਾਡੇ ਸਹਿਯੋਗ ਦੇ ਨਾਲ ਉਹਨਾਂ ਨੇ ਆਏ, ਕਿਉਂਕਿ ਉਹਨਾਂ ਦਾ ਅਗਲਾ ਮੇਲਾ ਸੀਗਾ 8-9 ਨੂੰ, ਤੇ ਉਹ ਫਲਾਵਰ ਫੈਸਟੀਵਲ ਕਰਕੇ ਉਹ ਵੀ ਆਏ ਨੇ। ਤੇ IDBI bank ਹੈਗਾ ਹੈ, ਤੇ ਨਾਲੇ ਜਿਹੜਾ ਉਹ ਕੀ ਕਹਿੰਦੇ, ਰਾਹੁਲ ਵਰ ਜਿਹੜਾ ਵਾਨੀਆ ਇੰਟਰਪ੍ਰਾਈਜ਼ਸ ਕਰਕੇ ਹੈਗਾ।
ਮਕਸਦ ਕੀ ਹੈ? ਕੀ ਮਕਸਦ ਹੈ ਇਹਦਾ?
ਮਕਸਦ ਇਹੀ ਹੈ ਕਿ ਲੋਕਾਂ ਨੂੰ ਇੱਕ ਤੇ ਹੋਟਲ ਮੈਨੇਜਮੈਂਟ ਬਾਰੇ ਪਤਾ ਚੱਲੇ ਕਿ ਇੱਥੋਂ ਤੁਸੀਂ ਕੰਮ ਕਰਕੇ, ਸਿੱਖ ਕੇ ਆਪਣਾ ਦੁਕਾਨ ਪਾ ਸਕਦੇ ਹੋ। ਇਹ ਨਹੀਂ ਕਿ ਤੁਹਾਨੂੰ ਨੌਕਰੀਆਂ ਹੀ ਕਰਨੀਆਂ ਨੇ, ਤੁਹਾਨੂੰ ਇੱਕ ਰੋਜ਼ਗਾਰ ਮਿਲ ਸਕਦਾ ਹੈ ਜਿਹੜਾ ਕਿ ਤੁਹਾਨੂੰ ਆਤਮ ਨਿਰਭਰ ਕਰੇ। ਆਪੇ ਤੁਸੀਂ ਆਪਣਾ ਕੰਮ ਕਰ ਸਕੋ ਤੇ ਤੁਸੀਂ ਆਪਣੇ ਆਪ ਉਪਰਾਲਾ ਕਰੋਗੇ ਤੇ ਫਾਇਦਾ ਹੋਏਗਾ। ਇੱਥੇ ਪਿੱਛੇ ਕੇਟਰਰ ਵੀ ਹੈਗਾ, ਤੁਸੀਂ ਦੇਖੋਗੇ, ਉਹਨਾਂ ਨੇ ਵੀ ਬਹੁਤ ਲੰਬੀ ਚੌੜੀ ਸਟਾਲ ਲਗਾਈ ਹੈ ਸਾਡੀ, ਤੇ ਉਹ ਜਿਹੜਾ ਹੈ ਕੇਟਰਿੰਗ ਵਿੱਚ ਕੰਮ ਕਰਦਾ ਹੈ।
ਕਿੰਨੇ ਦਿਨ ਚੱਲੇਗਾ ਇਹ ਮੇਲਾ?
2 ਦਿਨ ਸਰ ਜੀ।
ਕਿਹੜੇ ਕਿਹੜੇ ਦਿਨ?
ਅੱਜ ਦਾ ਚੱਲ ਰਿਹਾ, 8 ਵਜੇ ਤੱਕ ਚੱਲੂਗਾ ਤੇ ਕੱਲ ਨੂੰ ਵੀ ਜਿਵੇਂ ਸਹਿਯੋਗ ਕਰਨਗੇ ਮੇਰੀ ਬਠਿੰਡਿਆ ਵਾਸੀ ਵਾਲੇ ਆਣਗੇ ਤੇ ਜਿੰਨੇ ਹੋਰ ਆਣਗੇ ਤੇ ਅਸੀਂ ਲੰਬਾ ਵੀ ਰੱਖ ਸਕਦੇ ਹਾਂ, ਪਰ 2 ਦਿਨ ਹੀ ਬਹੁਤ ਹੈਗਾ ਹੈ।
ਸਮਾਂ ਕੀ ਰਹੇਗਾ?
10 ਤੋਂ ਲੈ ਕੇ 8 ਵਜੇ ਤੱਕ ਜੀ। ਅੱਜ ਥੋੜਾ ਜਿਹਾ ਲੇਟ ਹੋਇਆ ਸੀ, ਪਹਿਲਾ ਦਿਨ ਸੀਗਾ, ਪਰ ਫਿਰ ਵੀ ਅਸੀਂ 12 ਵਜੇ ਤੋਂ ਪਹਿਲਾਂ ਤਿਆਰ ਸੀਗੇ।
ਕੀ ਨਾਮ ਹੈ ਤੇ ਕੀ ਕਹਿਣਾ ਚਾਹੁੰਦੇ ਹੋ ਜਿਹੜਾ?
ਮੇਰਾ ਨਾਮ ਰਿਤੂ ਗਰਗ ਹੈ ਜੀ। ਇੰਸਟੀਚਿਊਟ ਆਫ ਹੋਟਲ ਮੈਨੇਜਮੈਂਟ ਤੋਂ ਅਸੀਂ ਇੱਥੇ ਵਿਰਾਸਤੀ ਪਿੰਡ ਸਟੇਡੀਅਮ ਦੇ ਨੇੜੇ ਜੈਪਾਲਗੜ੍ਹ ਵਿੱਚ ਇੱਕ ਮੇਲਾ ਲਗਾਇਆ ਹੈ। ਜਿਹੜੇ ਸਾਡੇ ਸਟੂਡੈਂਟ ਸੀਬੀਐਸਪੀ ਦੇ ਪਾਸ ਹੋ ਚੁੱਕੇ, ਉਹਨਾਂ ਲਈ ਉਹਨਾਂ ਨੂੰ ਇੱਕ ਮਾਰਕੀਟਿੰਗ ਪਲੇਟਫਾਰਮ ਦਿੱਤਾ ਹੈ ਜੀ, ਕਿ ਉਹ ਕਿੱਦਾਂ ਆਪਣਾ ਸਮਾਨ ਵੇਚ ਸਕਦੇ ਆ ਜਾਂ ਕਸਟਮਰ ਹੈਂਡਲਿੰਗ ਵਗੈਰਾ ਕਿੱਦਾਂ ਸਿੱਖ ਸਕਦੇ ਆ। ਔਰ ਬਠਿੰਡਾ ਸ਼ਹਿਰ ਦੇ ਨਿਵਾਸੀਆਂ ਨੂੰ ਵੀ ਅਸੀਂ ਦਿਖਾਉਣਾ ਚਾਹੁੰਦੇ ਹਾਂ ਕਿ ਸਟੂਡੈਂਟ, ਇਹਦੇ ਵਿੱਚ ਕੋਈ ਏਜ ਲਿਮਿਟ ਨਹੀਂ ਹੈ। ਕਾਫੀ ਜਿਹੜੇ ਹੈਗੇ ਆ 50 ਪਲੱਸ ਏਜ ਦੇ ਵੀ ਕੈਂਡੀਡੇਟ ਆਏ ਹੋਏ ਹੈ, ਜਿਨ੍ਹਾਂ ਨੇ ਸਿੱਖ ਕੇ ਸਾਡੇ ਤੋਂ ਆਪਣਾ ਕੰਮ ਸ਼ੁਰੂ ਕੀਤਾ ਹੈ। ਤਾਂ ਬਠਿੰਡਾ ਵਾਸੀਆਂ ਨੂੰ ਅਸੀਂ ਅਪੀਲ ਕਰਦੇ ਹਾਂ ਕਿ ਵੱਧ ਤੋਂ ਵੱਧ ਇਸ ਮੇਲੇ 'ਚ ਆਓ। ਸ਼ਨੀਵਾਰ ਤੇ ਐਤਵਾਰ ਇਹ ਮੇਲਾ ਜੈਪਾਲਗੜ੍ਹ ਵਿੱਚ ਲੱਗ ਰਿਹਾ ਹੈ, ਨੇੜੇ ਸਟੇਡੀਅਮ, ਸਵੇਰੇ 10 ਵਜੇ ਤੋਂ 8 ਵਜੇ ਤੱਕ। ਤਾਂ ਅਸੀਂ ਚਾਹੁੰਦੇ ਹਾਂ ਕਿ ਜਿਹੜੇ ਸ਼ਹਿਰ ਦੇ ਲੋਕ ਆ, ਉਹ ਮੋਟੀਵੇਟ ਹੋਣ ਕਿ ਜੇ ਇਹ ਕਰ ਸਕਦੇ ਆ ਤਾਂ ਅਸੀਂ ਵੀ ਕਰ ਸਕਦੇ ਹਾਂ। ਜਿਹੜੇ ਬੇਰੁਜ਼ਗਾਰ ਲੋਕ ਆ, ਉਹਨਾਂ ਲਈ ਬਹੁਤ ਵੱਡਾ ਇੱਕ ਸੁਨਹਿਰੀ ਮੌਕਾ ਹੈ, ਜਿਹੜਾ ਫ੍ਰੀ ਆਫ ਕਾਸਟ ਕੋਰਸ ਕਰਕੇ ਤੇ ਜਾਂ ਡਿਪਲੋਮਾ ਡਿਗਰੀ ਵੀ ਕਰਨ ਤੋਂ ਬਾਅਦ ਇਸ ਲਾਈਨ ਦੇ ਵਿੱਚ ਜਾ ਸਕਦੇ ਆ। ਜਿਹੜੀ ਖਾਣ ਪੀਣ ਦਾ ਹੈਗਾ ਕੰਮ ਬਹੁਤ ਅੱਛਾ ਚੱਲ ਰਿਹਾ ਜਿਹੜਾ ਹੋਟਲ।
ਲੇਡੀਜ਼ ਵਾਸਤੇ ਵੀ ਮੌਕਾ ਹੈ, ਜਿਸ ਤਰ੍ਹਾਂ ਲੇਡੀਜ਼ ਨੂੰ ਆਮ ਘਰਾਂ 'ਚ ਜਿਹੜੀਆਂ ਹੁੰਦੀਆਂ, ਉਹਨਾਂ ਨੂੰ ਪਤਾ ਹੀ ਨਹੀਂ ਲੱਗਦਾ ਵੀ ਕਰਨਾ ਕੀ ਆ, ਪਰ ਕਰਨਾ ਚਾਹੁੰਦੀਆਂ ਹੁੰਦੀਆਂ।
ਹਾਂਜੀ, ਬਹੁਤ ਸਾਰੀਆਂ ਲੇਡੀਜ਼ ਹੀ ਸਾਡੇ ਨਾਲ ਜੁੜੀਆਂ ਹੋਈਆਂ, ਜਿਹੜੀਆਂ ਕੰਮ ਕਰਦੀਆਂ ਨੇਗੀਆਂ। ਜਿਵੇਂ ਉਹ ਸਟਾਰਟਿੰਗ ਤੋਂ ਘਰ ਤੋਂ ਸ਼ੁਰੂ ਕਰ ਲੈਂਦੀਆਂ ਨੇ, ਜਿਵੇਂ ਕੇਕ ਬਣਾਉਣੇ ਜਾਂ ਕੋਈ ਸਨੈਕਸ ਬਣਾ ਕੇ ਘਰ ਤੋਂ ਹੀ ਵੇਚਣਾ ਸ਼ੁਰੂ ਕਰਦੀਆਂ। ਫਿਰ ਅਸੀਂ ਉਹਨਾਂ ਨੂੰ ਗਵਰਨਮੈਂਟ ਦੀਆਂ ਸਕੀਮਸ ਹੈਗੀਆਂ, ਸਬਸਿਡਾਈਜ਼ਡ ਲੋਨ ਵਗੈਰਾ, ਉਹਦੇ ਨਾਲ ਜੋੜ ਕੇ ਉਹਨਾਂ ਨੂੰ ਕੁਝ ਰੈਸਟੋਰੈਂਟ ਵਗੈਰਾ ਜਾਂ ਕਲਾਊਡ ਕਿਚਨ ਵਗੈਰਾ ਸਟਾਰਟ ਕਰਾਏ ਹੋਏ ਆ, ਜੋ ਕਿ ਅੱਜ ਇੱਥੇ ਸਮਾਨ ਵੀ ਲੈ ਕੇ ਆਈਆਂ ਹੋਈਆਂ, ਆਪਣਾ ਸੇਲ ਕਰ ਰਹੀਆਂ।
ਇਹਦੇ ਵਿੱਚ ਸਟੱਡੀ ਜਾਂ ਏਜ ਗਰੁੱਪ ਦਾ ਕੋਈ ਹੈਗਾ?
ਇਹਦੇ ਵਿੱਚ ਜੀ ਏਜ ਦੀ ਕੋਈ ਲਿਮਿਟ ਨਹੀਂ ਹੈ। 18 ਸਾਲ ਤੋਂ ਉੱਪਰ ਕੋਈ ਵੀ ਸਟੂਡੈਂਟ ਆ ਸਕਦਾ ਹੈ। ਕਰਾਫਟਸਮੈਨਸ਼ਿਪ ਕੋਰਸ ਲਈ ਸਿਰਫ 10th base, ਮਤਲਬ 15-16 ਸਾਲ ਵਾਲੇ ਬੱਚੇ ਵੀ ਆ ਸਕਦੇ ਆ। ਔਰ ਕੁਆਲੀਫਿਕੇਸ਼ਨ 8th ਹੈਗੀ ਹੈ, ਮਿਨੀਮਮ 8th ਪਾਸ ਕੋਈ ਵੀ ਵਿਦਿਆਰਥੀ, ਹਾਂਜੀ, ਸਾਡੇ ਕੋਲ ਆ ਸਕਦਾ ਹੈ ਕੋਰਸ ਕਰਨ ਲਈ ਤੇ ਆਂਟਰਪ੍ਰੈਨਿਓਰ ਬਣ ਸਕਦਾ ਹੈ।